ਇਹ ਦੋ ਲੌਂਗ ਪਾਣੀ ਦੇ ਵਿੱਚ ਸੁੱਟਣ ਤੋਂ ਬਾਅਦ ਕਰਨਗੇ ਕੀ, ਇਹ ਸਾਰੀਆਂ ਚੀਜ਼ਾਂ ਅੱਜ ਅਸੀਂ ਤੁਹਾਡੇ ਨਾਲ ਡਿਸਕਸ ਕਰਨ ਵਾਲੇ ਹਾਂ। ਲੌਂਗਾਂ ਵਾਲਾ ਪਾਣੀ ਕਿਹੜੇ ਲੋਕਾਂ ਵਾਸਤੇ ਤੁਸੀਂ ਕਹਿ ਰਹੇ ਹੋ ਵੀ ਅੰਮ੍ਰਿਤ ਤੋਂ ਘੱਟ ਨਹੀਂ ਹੈ?
ਜਿਨ੍ਹਾਂ ਲੋਕਾਂ ਨੂੰ ਕੈਂਸਰ ਵਰਗੀ ਆਪਾਂ ਕਹਿ ਸਕਦੇ ਹਾਂ ਬਹੁਤ ਖਤਰਨਾਕ ਬਿਮਾਰੀਆਂ ਨੇ, ਫੈਟੀ ਲੀਵਰ, ਜਿਨ੍ਹਾਂ ਲੋਕਾਂ ਨੂੰ ਮਤਲਬ ਅਲਟੀਮੇਟ ਫੈਟੀ ਲੀਵਰ ਆ, ਚਾਰ ਦਿਨ ਤੁਸੀਂ ਲੌਂਗ ਵਾਲਾ ਪਾਣੀ ਪੀ ਕੇ ਦੇਖੋ ਤੇ ਤੁਸੀਂ ਕਹਿਣਾ ਵੀ ਮੇਰਾ ਤਾਂ ਜਿਵੇਂ ਵਾਕਈ ਮਹਿਸੂਸ ਹੁੰਦਾ ਵੀ ਜਿਹੜੇ ਅੰਦਰ ਗੰਦੇ ਬੈਕਟੀਰੀਆ ਪੈਦਾ ਹੋ ਰਹੇ ਸੀ, ਗੰਦੇ ਕੀਟਾਣੂ ਪੈਦਾ ਹੋ ਰਹੇ ਸੀ, ਤੁਹਾਡੇ ਸਰੀਰ ਤੇ ਸੋਜਿਸ਼, ਅੱਖਾਂ 'ਚ ਸੋਜਿਸ਼, ਮੂੰਹ ਤੇ ਸੋਜਿਸ਼, ਹੱਥ ਪੈਰ ਗੋਡੇ ਗਿੱਟੇ ਜੁਆਇੰਟਸ ਦੇ ਦਰਦ ਬੜੇ ਲੋਕਾਂ ਨੂੰ ਹੋਣ ਲੱਗ ਜਾਂਦੇ ਆ। ਯੂਰਿਕ ਐਸਿਡ ਚੈੱਕ ਕਰਾਉਂਦੇ ਠੀਕ ਹੁੰਦਾ, ਆਰ ਏ ਫੈਕਟਰ ਚੈੱਕ ਕਰਾਉਂਦੇ, ਗਠੀਆ ਚੈੱਕ ਕਰਾਉਂਦੇ ਉਹ ਵੀ ਠੀਕ ਹੁੰਦਾ। ਦਿੱਕਤ ਕਿੱਥੇ ਆਉਂਦੀ ਹੈ? ਇਨਫਲੇਮੇਸ਼ਨ ਆਈ ਹੁੰਦੀ ਹੈ, ਈ ਐਸ ਆਰ ਲੋਕਾਂ ਨੂੰ ਵੱਧ ਜਾਂਦਾ। ਕਈ ਲੋਕਾਂ ਨੂੰ ਤੁਸੀਂ ਦੇਖਿਓ ਦਾੜ੍ਹੀ 'ਚ ਕੀੜਾ ਲੱਗ ਗਿਆ, ਤੁਸੀਂ ਦੇਖੋਗੇ ਦੰਦਾਂ 'ਚ ਕੀੜਾ ਲੱਗ ਗਿਆ, ਕਈਆਂ ਦੇ ਵਾਲਾਂ 'ਚ ਕੀੜਾ ਲੱਗ ਗਿਆ। ਉਹ ਕੀੜਾ ਕਿਉਂ ਲੱਗਦਾ? ਕਿਉਂਕਿ ਉੱਥੇ ਡਬਲਿਊ ਬੀ ਸੀ ਦੀ ਮਾਤਰਾ ਵੱਧ ਜਾਂਦੀ ਹੈ। ਤਾਂ ਇਹ ਆਟੋ ਇਮਿਊਨ ਨੂੰ ਵੀ ਠੰਡਾ ਕਰਨ ਦੇ ਵਿੱਚ ਮਦਦ ਕਰਦਾ ਹੈ।
ਤੁਸੀਂ ਕਹਿ ਰਹੇ ਹੋ ਵੀ ਇਹ ਲੌਂਗਾਂ ਵਾਲਾ ਪਾਣੀ ਨਾ ਕਹੋ, ਇਹਨੂੰ ਤਾਂ ਜਾਦੂ ਮੰਤਰ ਕਹਿ ਲਈਏ।
ਜਿਹੜੀ ਲੌਂਗ ਹੈ ਖਾਸ ਕਰਕੇ ਇਹਦੇ ਕਈ ਬੈਨੀਫਿਟਸ ਨੇ। ਸਭ ਤੋਂ ਵੱਡਾ ਬੈਨੀਫਿਟ ਇਹਦਾ ਕੀ ਹੈ? ਇਹ ਐਂਟੀ ਬੈਕਟੀਰੀਅਲ ਆ। ਫਰਜ਼ ਕਰ ਲਓ ਤੁਸੀਂ ਕੋਈ ਗਲਤ ਚੀਜ਼ ਖਾ ਲਈ, ਤੁਸੀਂ ਕੋਈ ਕੈਮੀਕਲ ਵਾਲੀ ਚੀਜ਼ ਖਾ ਲਈ, ਤੁਸੀਂ ਕੋਈ ਆਪਣੇ ਇੰਜੈਕਸ਼ਨ ਵਾਲੀਆਂ ਚੀਜ਼ਾਂ ਖਾ ਲਈਆਂ, ਉਹ ਤੁਸੀਂ ਖਾ ਲਈ, ਉਹਦੇ ਅੰਦਰ ਜਿਹੜੇ ਬੈਕਟੀਰੀਆਜ਼ ਉਹਨੇ ਜਾ ਕੇ ਅੰਦਰ ਹਾਰਮਫੁਲ ਪੈਦਾ ਕਰਤੇ, ਇਹ ਉਹਨੂੰ ਡੈੱਡ ਕਰ ਦਿੰਦੀ ਹੈ, ਇਹ ਉਹਨੂੰ ਕਿਉਰ ਕਰ ਦਿੰਦੀ ਹੈ। ਐਂ ਕਰਕੇ ਇਹਨੇ ਬਿਲਕੁਲ ਪਿਸ ਜਾਣਾ। ਇਹਦੇ ਉੱਤੇ ਤੁਸੀਂ ਇੱਕ ਚੁਟਕੀ ਸੇਂਧਾ ਨਮਕ, ਡਲੀ ਵਾਲਾ ਜਿਹੜਾ ਨਮਕ ਆਪਾਂ ਕਹਿੰਦੇ ਆ, ਉਹਨੂੰ ਤੁਸੀਂ ਬਰੱਸ਼ ਦੇ ਉੱਤੇ ਲਾ ਕੇ ਤੇ ਮੈਂ ਕਹਿੰਦਾ ਤੁਸੀਂ ਬਰੱਸ਼ ਕਰਨਾ ਤੇ ਫਿਰ ਤੁਸੀਂ ਪੰਜ ਮਿੰਟ ਬਾਅਦ ਕਮੈਂਟ ਕਰਨ ਆ ਜਾਣਾ ਵੀ ਵਾਕਈ ਸਾਨੂੰ ਚੀਜ਼ ਕਾਰੀਗਰ ਦੱਸੀ।
ਮਹਾਰਾਜਾ ਸ਼ਾਹੀ ਸ਼ਰਬਤ ਕੀ ਕਰੂਗਾ ਜੀ? ਚਲੋ ਆਪਾਂ ਇਹ ਵੀ ਇੱਕ ਸਵਾਲ ਲੈ ਲਈਏ, ਤੁਸੀਂ ਹਮੇਸ਼ਾ ਤਾਰੀਫ ਕਰਦੇ ਹੋ।
ਜਿਹੜੇ ਲੋਕ ਸਵੇਰੇ ਉੱਠ ਕੇ ਕੈਪਸੂਲ ਖਾਂਦੇ ਨੇ, ਜਿਹੜੇ ਲੋਕ ਸਵੇਰੇ ਉੱਠ ਕੇ ਗੋਲੀਆਂ ਖਾਂਦੇ ਨੇ ਐਸਿਡ ਤੋਂ ਬਚਣ ਵਾਸਤੇ, ਉਹਨਾਂ ਲੋਕਾਂ ਨੂੰ ਮੈਂ ਰეკਮੈਂਡ ਕਰੂੰਗਾ ਵੀ ਤੁਸੀਂ ਪੰਤਾਲੀ ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਰੈਗੂਲਰ ਪੀਓ। ਪੰਤਾਲੀ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਜੇ ਸਾਡਾ ਲਿਵਰ ਪ੍ਰੋਪਰ ਕੰਮ ਕਰਦਾ ਹੋਵੇ ਤਾਂ ਅਸੀਂ ਕਿੰਨੇ ਕੁ ਤੰਦਰੁਸਤ ਹੋ ਸਕਦੇ ਹਾਂ। ਇਹਨੇ ਸਭ ਤੋਂ ਪਹਿਲਾਂ ਕੰਮ ਜਾ ਕੇ ਕਰਨਾ ਤੁਹਾਡੇ ਲਿਵਰ ਤੇ, ਤੁਹਾਡਾ ਲਿਵਰ ਨੂੰ ਇਹਨੇ ਕੋਲਡ ਕਰਨਾ, ਠੰਡਾ ਕਰਨਾ, ਉਹਦੀ ਜਿਹੜੀ ਸਵੈਲਿੰਗ ਆ, ਉਹਦਾ ਜਿਹੜਾ ਫੈਟ ਆ, ਉਹਨੂੰ ਮੈਲਟ ਕਰਨਾ ਸ਼ੁਰੂ ਕਰਨਾ ਵਾ।
ਇਹਦਾ ਇਨਟੇਕ ਕਿਵੇਂ ਕਰਨਾ ਹੈ? ਇਹ ਦੋ ਲੌਂਗ ਮੈਂ ਪਾਣੀ ਦੇ ਵਿੱਚ ਸੁੱਟ ਦਿੱਤੇ ਨੇ, ਪਰ ਇਹ ਦੋ ਲੌਂਗ ਪਾਣੀ ਦੇ ਵਿੱਚ ਸੁੱਟਣ ਤੋਂ ਬਾਅਦ ਕਰਨਗੇ ਕੀ, ਇਹ ਸਾਰੀਆਂ ਚੀਜ਼ਾਂ ਅੱਜ ਅਸੀਂ ਤੁਹਾਡੇ ਨਾਲ ਡਿਸਕਸ ਕਰਨ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਅੱਜ ਉਹਨਾਂ ਕੋਲੋਂ ਸਮਝਾਂਗੇ ਕਿ ਇਹ ਦੋ ਲੌਂਗ ਜੋ ਇਹਨਾਂ ਨੇ ਸਾਡੇ ਪਾਣੀ ਦੇ ਵਿੱਚ ਸੁਟਾਏ ਨੇ, ਇਹ ਕੀ ਕਰਨਗੇ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ ਇੱਕ ਵਾਰ ਫੇਰ Haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਫਰੂਕੀ ਜੀ, ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਹੋਵੋਗੇ ਤੇ ਜਿੰਨੇ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ ਵੈਸੇ ਤਾਂ ਓਬਵੀਅਸ ਜਿਹੀ ਗੱਲ ਆ, ਤੁਸੀਂ ਫਾਰੂਕੀ ਜੀ ਨੂੰ ਸੁਣਦੇ ਹੋ ਤਾਂ ਤੰਦਰੁਸਤ ਹੀ ਹੋਵੋਗੇ, ਤੇ ਪਰਮਾਤਮਾ ਇਦਾਂ ਹੀ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ।
ਅੱਛਾ, ਤੁਸੀਂ ਸਾਨੂੰ ਆਉਂਦੇ ਸਾਰ ਇਹ ਗੱਲ ਕਹੀ ਹੈ, ਪਿਛਲੀ ਵਾਰ ਤੁਸੀਂ ਲਸਣ ਪਾਣੀ ਦੇ ਵਿੱਚ ਪਾ ਕੇ ਲਸਣ ਵਾਲਾ ਪਾਣੀ ਪੀਣ ਦੇ ਫਾਇਦੇ ਦੱਸੇ ਨੇ, ਲੋਕਾਂ ਨੇ ਬਹੁਤ ਧੰਨਵਾਦ ਦੇ ਮੈਸੇਜ ਵੀ ਆਏ ਨੇ ਅਤੇ ਮੈਨੂੰ ਲੱਗਦਾ ਕਿ ਤਿੰਨ ਚਾਰ ਦਿਨਾਂ ਵਿੱਚ ਹੀ ਜਿਹੜੇ ਲੋਕਾਂ ਨੇ ਰਿਪੋਰਟਾਂ ਕਰਾਈਆਂ ਨੇ ਉਹ ਪੋਜ਼ੀਟਿਵ ਆਉਣੀਆਂ ਸ਼ੁਰੂ ਹੋ ਗਈਆਂ ਨੇ। ਮਤਲਬ ਪੋਜ਼ੀਟਿਵ ਇਨ ਦੀ ਸੈਂਸ ਉਹਨਾਂ ਨੂੰ ਜਿਹੜੀ ਬਿਮਾਰੀਆਂ ਸੀ ਉਹ ਘਟਣੀਆਂ ਸ਼ੁਰੂ ਹੋ ਗਈਆਂ ਨੇ। ਔਰ ਅੱਜ ਤੁਸੀਂ ਕਹਿ ਰਹੇ ਹੋ ਕਿ ਅੱਜ ਉਸੇ ਲੜੀ ਤਹਿਤ ਜਿਹੜਾ ਲੌਂਗਾਂ ਵਾਲਾ ਪਾਣੀ ਹੈ, ਤੁਸੀਂ ਕਹਿ ਰਹੇ ਹੋ ਵੀ ਇਹ ਲੌਂਗਾਂ ਵਾਲਾ ਪਾਣੀ ਨਾ ਕਹੋ, ਇਹਨੂੰ ਤਾਂ ਜਾਦੂ ਮੰਤਰ ਕਹਿ ਲਈਏ।
ਫਾਰੂਕੀ ਜੀ, ਇਹਦੀ ਸਭ ਤੋਂ ਬਖੂਬੀ ਖਾਸੀਅਤ ਆਪਾਂ ਜੇ ਦੇਖੀਏ ਨਾ, ਤਾਂ ਇੱਕ ਬੜਾ ਜਿਹੜੇ ਅੱਜ ਕੱਲ੍ਹ ਪੜ੍ਹੀ ਲਿਖੀ ਜਨਰੇਸ਼ਨ ਆ ਤੇ ਉਹਨਾਂ ਨੂੰ ਜੇ ਆਪਾਂ ਸਮਝਾਈਏ ਵੀ ਇੱਕ ਨਾ ਤੁਸੀਂ ਗੂਗਲ ਦੇ ਉੱਤੇ ਸਰਚ ਕਰਕੇ ਦੇਖੀਏ ਯੂਜੀਨੋਲ, ਯੂਜੀਨੋਲ ਆਇਲ ਇੱਕ ਐਕਸਟ੍ਰੈਕਟ ਹੁੰਦਾ ਜਿਹੜਾ ਲੌਂਗ ਦੇ ਵਿੱਚੋਂ ਕੱਢਿਆ ਜਾਂਦਾ, ਔਰ ਜਿੰਨੇ ਡੈਂਟਲ ਪ੍ਰੋਬਲਮ ਨੇ, ਜਿੰਨੀਆਂ ਦੰਦਾਂ ਸੰਬੰਧਿਤ ਪ੍ਰੋਬਲਮ ਨੇ, ਜਿੰਨੀਆਂ ਸਵੈਲਿੰਗ, ਜਿੰਨੇ ਲੋਕਾਂ ਨੂੰ ਸੋਜਿਸ਼ ਦੀ ਦਿੱਕਤ ਹੁੰਦੀ ਹੈ ਉਹਦੇ ਸੰਬੰਧਿਤ ਜਿੰਨੇ ਲੋਕਾਂ ਨੂੰ ਪ੍ਰੋਬਲਮ ਨੇ, ਔਰ ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਨੇ ਸਵੇਰੇ ਉੱਠ ਕੇ ਇਹ ਪਾਣੀ ਪੀ ਲਿਆ, ਉਹ ਮੈਂ ਕਹਿੰਦਾ ਫਾਰੂਕੀ ਜੀ ਇੱਕ ਘੰਟੇ ਦੇ ਵਿੱਚ ਵਿੱਚ ਛੱਡੋ, ਤੁਹਾਨੂੰ ਪੰਜ ਮਿੰਟ ਦੇ ਵਿੱਚ ਵਿੱਚ ਡਕਾਰ ਆਊਗਾ, ਤੁਹਾਨੂੰ ਆਪੇ ਫੀਲ ਹੋਊਗਾ ਜਿਵੇਂ ਕੋਈ ਚੀਜ਼ ਇੱਥੇ ਗੈਸ ਬਣਾ ਕੇ ਰੋਕੀ ਬੈਠੀ ਸੀ।
ਹਾਂਜੀ, ਉਹ ਜਿਹਨੂੰ ਅਸੀਂ ਕਹਿੰਦੇ ਡਿੱਕੀ ਲੱਗੀ,
ਚਾਹੇ ਤੁਹਾਡੇ ਇੱਥੇ ਡਿੱਕੀ ਲੱਗ ਗਈ, ਚਾਹੇ ਤੁਹਾਡੇ ਇੱਥੇ ਗੈਸ ਬਣੇ, ਚਾਹੇ ਤੁਹਾਡੇ ਇੱਥੇ ਜਲਨ ਹੋਵੇ ਨਾ ਹੋਵੇ, ਪਰ ਤੁਸੀਂ ਐਕਸਪੈਰੀਮੈਂਟ ਕਰਕੇ ਦੇਖੋ ਮੇਰੇ ਕਹਿਣ ਦੇ ਉੱਤੇ ਵੀ ਪੰਜ ਮਿੰਟ ਦੇ ਵਿੱਚ ਵਿੱਚ ਤੁਹਾਡੇ ਡਕਾਰ ਆਊਗਾ।
ਠੀਕ ਹੈ,
ਔਰ ਇਹਦਾ ਕਾਰਨ ਕੀ ਹੈ, ਜਿਹੜਾ ਯੂਜੀਨੋਲ ਆਇਲ ਹੁੰਦਾ ਵਾ ਜਾਂ ਜਿਹੜੀ ਲੌਂਗ ਹੈ ਖਾਸ ਕਰਕੇ, ਇਹਦੇ ਕਈ ਬੈਨੀਫਿਟਸ ਨੇ।
ਠੀਕ ਹੈ,
ਸਭ ਤੋਂ ਵੱਡਾ ਬੈਨੀਫਿਟ ਇਹਦਾ ਕੀ ਹੈ, ਇਹ ਐਂਟੀ ਬੈਕਟੀਰੀਅਲ ਆ।
ਠੀਕ ਹੈ,
ਫਰਜ਼ ਕਰ ਲਓ ਤੁਸੀਂ ਕੋਈ ਗਲਤ ਚੀਜ਼ ਖਾ ਲਈ, ਤੁਸੀਂ ਕੋਈ ਕੈਮੀਕਲ ਵਾਲੀ ਚੀਜ਼ ਖਾ ਲਈ, ਤੁਸੀਂ ਕੋਈ ਆਪਣੇ ਇੰਜੈਕਸ਼ਨ ਵਾਲੀਆਂ ਚੀਜ਼ਾਂ ਖਾ ਲਈਆਂ, ਉਹ ਤੁਸੀਂ ਖਾ ਲਈ, ਉਹਦੇ ਅੰਦਰ ਜਿਹੜੇ ਬੈਕਟੀਰੀਆਜ਼ ਉਹਨੇ ਜਾ ਕੇ ਅੰਦਰ ਹਾਰਮਫੁਲ ਪੈਦਾ ਕਰਤੇ, ਇਹ ਉਹਨੂੰ ਡੈੱਡ ਕਰ ਦਿੰਦੀ ਹੈ, ਇਹ ਉਹਨੂੰ ਕਿਉਰ ਕਰ ਦਿੰਦੀ ਹੈ। ਸੋ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਅੱਜ ਦੇ ਸਮੇਂ 'ਚ ਜੋ ਕੁਝ ਖਾ ਰਹੇ ਹੋ, ਵੈਸੇ ਉਹਦੇ ਵਿੱਚ ਅਸੀਂ ਦੇਖਦੇ ਵੀ ਨੱਬੇ ਪਰਸੈਂਟ ਹੀ ਕੈਮੀਕਲ ਆ, ਤੇ ਜੇ ਇਕੱਲਾ ਲੌਂਗ ਦਾ ਪਾਣੀ ਪੀਏ ਅਸੀਂ ਐਂਟੀ ਕੈਮੀਕਲ ਹੋ ਸਕਦੇ ਹਾਂ, ਕਿਉਂਕਿ ਐਂਟੀ ਬੈਕਟੀਰੀਅਲ ਆ, ਜਿਹੜੇ ਮਾੜੇ ਬੈਕਟੀਰੀਆਜ਼ ਨੇ ਤੁਹਾਡੀ ਬਾਡੀ ਦੇ ਉਹਨੂੰ ਡੈੱਡ ਕਰ ਦਿੰਦਾ, ਇਹਨੂੰ ਕਿਉਰ ਕਰ ਦਿੰਦਾ। ਸੈਕੰਡਲੀ, ਜਿਨ੍ਹਾਂ ਲੋਕਾਂ ਨੂੰ ਕੈਂਸਰ ਵਰਗੀ ਆਪਾਂ ਕਹਿ ਸਕਦੇ ਹਾਂ ਬਹੁਤ ਖਤਰਨਾਕ ਬਿਮਾਰੀਆਂ ਨੇ, ਫੈਟੀ ਲੀਵਰ, ਜਿਨ੍ਹਾਂ ਲੋਕਾਂ ਨੂੰ ਮਤਲਬ ਅਲਟੀਮੇਟ ਫੈਟੀ ਲੀਵਰ, ਅਸੀਂ ਉਹਨਾਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਦਿੰਦੇ ਹਾਂ ਵੈਸੇ, ਬਟ ਅਸੀਂ ਰੈਕਮੈਂਡ ਕਰਾਂਗੇ ਵੀ ਤੁਸੀਂ ਪਹਿਲਾਂ ਸਿਰਫ ਚਾਰ ਦਿਨ ਤੁਸੀਂ ਲੌਂਗ ਵਾਲਾ ਪਾਣੀ ਪੀ ਕੇ ਦੇਖੋ, ਤੇ ਤੁਸੀਂ ਕਹਿਣਾ ਵੀ ਮੇਰਾ ਤਾਂ ਜਿਵੇਂ ਵਾਕਈ ਮਹਿਸੂਸ ਹੁੰਦਾ ਵੀ ਜਿਹੜੇ ਅੰਦਰ ਗੰਦੇ ਬੈਕਟੀਰੀਆ ਪੈਦਾ ਹੋ ਰਹੇ ਸੀ, ਗੰਦੇ ਕੀਟਾਣੂ ਪੈਦਾ ਹੋ ਰਹੇ ਸੀ, ਉਹ ਇਨਫੈਕਸ਼ਨ ਕਰਕੇ ਤੁਹਾਡੇ ਸਰੀਰ ਤੇ ਸੋਜਿਸ਼, ਅੱਖਾਂ 'ਚ ਸੋਜਿਸ਼, ਮੂੰਹ ਤੇ ਸੋਜਿਸ਼, ਹੱਥ ਪੈਰ ਗੋਡੇ ਗਿੱਟੇ ਜੁਆਇੰਟਸ ਦੇ ਦਰਦ ਬੜੇ ਲੋਕਾਂ ਨੂੰ ਹੋਣ ਲੱਗ ਜਾਂਦੇ ਆ।
ਠੀਕ ਹੈ,
ਯੂਰਿਕ ਐਸਿਡ ਚੈੱਕ ਕਰਾਉਂਦੇ ਠੀਕ ਹੁੰਦਾ, ਆਰ ਏ ਫੈਕਟਰ ਚੈੱਕ ਕਰਾਉਂਦੇ, ਗਠੀਆ ਚੈੱਕ ਕਰਾਉਂਦੇ ਉਹ ਵੀ ਠੀਕ ਹੁੰਦਾ। ਦਿੱਕਤ ਕਿੱਥੇ ਆਉਂਦੀ ਹੈ? ਇਨਫਲੇਮੇਸ਼ਨ ਆਈ ਹੁੰਦੀ ਹੈ। ਈ ਐਸ ਆਰ ਲੋਕਾਂ ਨੂੰ ਵੱਧ ਜਾਂਦਾ। ਈ ਐਸ ਆਰ ਬੇਸਿਕਲੀ ਇੱਕ ਇਨਫਲੇਮੇਟਰੀ ਡਿਸਆਰਡਰ ਹੈ। ਤੇ ਜਿਨ੍ਹਾਂ ਲੋਕਾਂ ਨੂੰ ਆਟੋ ਇਮਿਊਨ ਦੇ ਵੀ ਡਿਸਆਰਡਰ ਨੇ, ਜਿਵੇਂ ਇਮਿਊਨਿਟੀ ਤੁਹਾਡੀ ਵੀਕ ਪੈ ਗਈ ਜਾਂ ਇਮਿਊਨਿਟੀ ਆਪੇ ਹੀ ਡਬਲਿਊ ਬੀ ਸੀ ਬਣਾਉਣ ਲੱਗ ਗਈ, ਆਰ ਬੀ ਸੀ ਬਣਾਉਣ ਲੱਗ ਗਈ, ਤੇ ਤੁਹਾਡੇ ਉਹ ਇੱਕ ਸਿਲੈਕਟਡ ਏਰੀਆ ਨੂੰ ਟਾਰਗੇਟ ਕਰਕੇ ਉੱਥੇ ਸੈਲਸ ਦੀ ਭਰਮਾਰ ਕਰਤੀ। ਕਈ ਲੋਕਾਂ ਨੂੰ ਤੁਸੀਂ ਦੇਖਿਆ ਉਹ ਦਾੜ੍ਹੀ 'ਚ ਕੀੜਾ ਲੱਗ ਗਿਆ।
ਤੁਸੀਂ ਦੇਖੋਗੇ ਦੰਦਾਂ 'ਚ ਕੀੜਾ ਲੱਗ ਗਿਆ, ਕਈਆਂ ਦੇ ਵਾਲਾਂ 'ਚ ਕੀੜਾ ਲੱਗ ਗਿਆ। ਉਹ ਕੀੜਾ ਕਿਉਂ ਲੱਗਦਾ? ਕਿਉਂਕਿ ਉੱਥੇ ਡਬਲਿਊ ਬੀ ਸੀ ਦੀ ਮਾਤਰਾ ਵੱਧ ਜਾਂਦੀ ਆ। ਤਾਂ ਇਹ ਆਟੋ ਇਮਿਊਨ ਨੂੰ ਵੀ ਠੰਡਾ ਕਰਨ ਦੇ ਵਿੱਚ ਮਦਦ ਕਰਦਾ ਆ।
ਓਕੇ।
ਬਿਲਕੁਲ
ਮਤਲਬ ਅਕਸਰ ਇਹ ਕਹਿੰਦੇ ਨੇ ਵੀ ਜਿਹੜਾ ਇਹ ਲੌਂਗ ਹੈਗਾ, ਤੁਸੀਂ ਤੁਹਾਡੇ ਕੋਲ ਜਿਹੜੇ ਇੱਕ ਮਰੀਜ਼ ਤੁਹਾਡੇ ਬੈਠੇ ਸੀ, ਤੁਸੀਂ ਉਹਨਾਂ ਨੂੰ ਇਹ ਵੀ ਸਮਝਾਇਆ ਸੀ ਵੀ ਇਹ ਉਹ ਪੁੱਛ ਰਹੇ ਸੀ ਵੀ ਲੌਂਗ ਖਾ ਕੇ ਕੀ ਹੋਊਗਾ, ਤੁਸੀਂ ਇੱਕ ਕੋਟੇਸ਼ਨ ਬੋਲੀ ਸੀ ਤਾਕਤ ਵਾਲੀ, ਉਹ ਕੀ ਸੀ?
ਹਾਂਜੀ। ਦੇਖੋ, ਜਿਹੜੇ ਬੰਦੇ ਨੇ ਲੌਂਗ ਖਾ ਲਈ ਨਾ ਜੀ, ਤੇ ਮੈਂ ਉਹਨੂੰ ਵੈਸੇ ਪਰਸਨਲੀ ਦੱਸਿਆ ਸੀਗਾ ਵੀ ਉਹਨੂੰ ਗ੍ਰਸਤੀ ਜੀਵਨ ਦੇ ਵਿੱਚ ਵੀ ਇੰਪਰੂਵਮੈਂਟ ਮਿਲੂਗੀ।
ਹਾਂਜੀ। ਅੱਛਾ ਜੀ,
ਹਾਂ, ਜਿਹੜੇ ਬੰਦੇ ਨੇ ਲੌਂਗ ਖਾ ਲਈ ਉਹਨੂੰ ਗ੍ਰਸਤੀ ਜੀਵਨ ਦੇ ਵਿੱਚ ਵੀ ਇੰਪਰੂਵਮੈਂਟ ਮਿਲੂਗੀ। ਔਰ ਇਹਦੀ ਖਾਸੀਅਤ ਤੁਸੀਂ ਦੇਖੋਗੇ, ਇਹਦੀ ਸ਼ੇਪ ਜਿਹੜੀ ਉਹ ਸਿਮਨ ਵਰਗੀ ਆ, ਜਿਹੜਾ ਆਪਣਾ ਵੀਰਯ ਹੁੰਦਾ।
ਓਕੇ, ਠੀਕ ਹੈ।
ਔਰ ਵੀਰਯ ਜਦੋਂ ਤੁਹਾਡਾ ਵਰਧਕ ਹੋ ਜਾਂਦਾ, ਤੁਹਾਡੇ ਸਰੀਰ ਦੇ ਵਿੱਚ ਵੀਰਯ ਵੱਧਦਾ ਵਾ, ਤਾਂ ਤੁਹਾਡੀ ਸਰੀਰ ਦੀ ਊਰਜਾ, ਜਾਨ, ਸ਼ਕਤੀ, ਜਾਂ ਆਪਾਂ ਕਹਿ ਲਈਏ ਸਾਰਾ ਦਿਨ ਜਿੰਨਾ ਕੰਮ ਆਪਾਂ ਕਰਦੇ ਹਾਂ, ਜਿਹੜੇ ਵੀ ਕੰਮ ਆਪਾਂ ਕਰਦੇ ਹਾਂ, ਉਹ ਸਾਰੇ ਕੰਮਾਂ ਦੇ ਵਿੱਚ ਫੋਕਸ, ਸਾਰੇ ਕੰਮਾਂ ਦੇ ਵਿੱਚ ਤੁਹਾਡੀ ਡੈਡੀਕੇਸ਼ਨ ਹੰਡਰਡ ਪਰਸੈਂਟ ਨਾਲ ਵੱਧ ਜਾਂਦੀ ਹੈ। ਬਿਲਕੁਲ
ਤੇ ਅੱਜ ਜਿਹੜਾ ਇਹ ਚੈਲੰਜ ਹੈਗਾ, ਤੁਸੀਂ ਸਟਾਰਟਿੰਗ 'ਚ ਸ਼ਬਦ ਇਸਤੇਮਾਲ ਕੀਤੇ ਨੇ ਚੈਲੰਜ, ਤੇ ਲੌਂਗਾ ਵਾਲਾ ਪਾਣੀ ਕਿਹੜੇ ਲੋਕਾਂ ਵਾਸਤੇ ਤੁਸੀਂ ਕਹਿ ਰਹੇ ਹੋ ਵੀ ਅੰਮ੍ਰਿਤ ਤੋਂ ਘੱਟ ਨਹੀਂ ਹੈ?
ਜੀ। ਜਿਹੜਾ ਬੰਦਾ ਜਿਉਂਦਾ ਉਹਦੇ ਵਾਸਤੇ ਅੰਮ੍ਰਿਤ ਆ ਜੀ, ਇਸ ਤੋਂ ਵੱਧ ਕੇ ਕੁਝ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ,
ਜਿਹੜੇ ਮਰਜ਼ੀ ਤੁਹਾਨੂੰ ਬਿਮਾਰੀ ਹੋਵੇ, ਤੁਸੀਂ ਦੇਖੋ ਕੈਂਸਰ ਵਰਗੀ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਸਭ ਤੋਂ ਖਤਰਨਾਕ ਬਿਮਾਰੀ ਆਪਾਂ ਮੰਨਦੇ ਆ, ਫੈਟੀ ਲਿਵਰ ਨੂੰ ਆਪਾਂ ਬਹੁਤ ਖਤਰਨਾਕ ਬਿਮਾਰੀ ਮੰਨਦੇ ਆ, ਡਾਇਬਟੀਜ਼ ਨੂੰ ਆਪਾਂ ਬਹੁਤ ਖਤਰਨਾਕ ਬਿਮਾਰੀ ਮੰਨਦੇ ਆ।
ਠੀਕ ਹੈ,
ਯਕੀਨ ਮੰਨਿਓ, ਇਹਨੇ ਸਭ ਤੋਂ ਪਹਿਲਾਂ ਕੰਮ ਜਾ ਕੇ ਕਰਨਾ ਤੁਹਾਡੇ ਲਿਵਰ ਤੇ। ਤੁਹਾਡਾ ਲਿਵਰ ਨੂੰ ਇਹਨੇ ਕੋਲਡ ਕਰਨਾ, ਠੰਡਾ ਕਰਨਾ, ਉਹਦੀ ਜਿਹੜੀ ਸਵੈਲਿੰਗ ਆ, ਉਹਦਾ ਜਿਹੜਾ ਫੈਟ ਆ, ਉਹਨੂੰ ਮੈਲਟ ਕਰਨਾ ਸ਼ੁਰੂ ਕਰਨਾ ਵਾ।
ਠੀਕ ਹੈ,
ਤਸੀਰ ਇਹਦੀ ਠੰਡੀ ਹੁੰਦੀ ਆ। ਮਤਲਬ ਜਿਨ੍ਹਾਂ ਲੋਕਾਂ ਦੇ ਆਪਾਂ ਕਹਿ ਸਕਦੇ ਪਿੱਤ ਵਧੀ ਹੁੰਦੀ ਆ, ਜਲਨ ਰਹਿੰਦੀ ਹੈ ਸਰੀਰ ਦੇ ਵਿੱਚ, ਜਾਂ ਹਰ ਵਕਤ ਉਹਨਾਂ ਦੇ ਆਈ ਬੀ ਐਸ ਦੀ ਦਿੱਕਤ ਆ, ਪੇਟ ਦੇ ਵਿੱਚ ਅਲਸਰ ਨੇ, ਟੱਟੀ ਦੇ ਵਿੱਚ ਝੱਗ ਆਉਂਦੀ ਆ, ਉਹਨਾਂ ਸਾਰੇ ਲੱਛਣਾਂ ਦੇ ਉੱਤੇ ਇਹ ਚੀਜ਼ ਕੰਮ ਕਰਦੀ ਆ।
ਹੂੰ, ਠੀਕ ਹੈ
ਔਰ ਮੈਂ ਕਹਿੰਦਾ ਤੁਸੀਂ ਇੱਕ ਦਿਨ ਹੀ ਪੀ ਕੇ ਦੇਖੋ ਤੇ ਮੇਰਾ ਚੈਲੰਜ ਆ, ਤੁਸੀਂ ਪੰਜੇ ਮਿੰਟਾਂ ਬਾਅਦ ਤੁਹਾਡਾ ਕਮੈਂਟ ਆ ਜਾਊਗਾ ਵੀ ਵਾਕਈ ਆਰਾਮ ਆ।
ਜੀ, ਜੀ ਜੀ,
ਜਿਹੜੇ ਲੋਕ ਸਵੇਰੇ ਉੱਠ ਕੇ ਕੈਪਸੂਲ ਖਾਂਦੇ ਨੇ, ਜਿਹੜੇ ਲੋਕ ਸਵੇਰੇ ਉੱਠ ਕੇ ਗੋਲੀਆਂ ਖਾਂਦੇ ਨੇ ਐਸਿਡ ਤੋਂ ਬਚਣ ਵਾਸਤੇ, ਉਹਨਾਂ ਲੋਕਾਂ ਨੂੰ ਮੈਂ ਰეკਮੈਂਡ ਕਰੂੰਗਾ ਵੀ ਤੁਸੀਂ ਪੰਤਾਲੀ ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਰੈਗੂਲਰ ਪੀਓ।
ਠੀਕ ਹੈ,
ਪੰਤਾਲੀ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਜੇ ਸਾਡਾ ਲਿਵਰ ਪ੍ਰੋਪਰ ਕੰਮ ਕਰਦਾ ਹੋਵੇ ਤਾਂ ਅਸੀਂ ਕਿੰਨੇ ਕੁ ਤੰਦਰੁਸਤ ਹੋ ਸਕਦੇ ਹਾਂ।
ਹੂੰ, ਠੀਕ ਹੈ ਜੀ ਜੀ।
ਬਿਲਕੁਲ
ਅੱਛਾ, ਇੱਕ ਹੋਰ ਗੱਲ ਇਹ ਦੱਸੋ ਵੀ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਲੌਂਗ ਹੈਗਾ, ਲੌਂਗ ਵਾਲਾ ਪਾਣੀ ਹੈ ਜਿਹੜਾ, ਉਹ ਸਾਡੇ ਲਈ ਮਤਲਬ ਜਿਉਂਦੇ ਬੰਦਿਆਂ ਵਾਸਤੇ ਇੱਕ ਅੰਮ੍ਰਿਤ ਦੀ ਤਰ੍ਹਾਂ ਹੈਗਾ।
ਬਿਲਕੁਲ
ਅੱਛਾ, ਤੇ ਫਿਰ ਇਹਦਾ ਜਿਹੜਾ ਇਨਟੇਕ ਹੈ, ਇਹਦਾ ਇਨਟੇਕ ਕਿਵੇਂ ਕਰਨਾ ਹੈ, ਇਹ ਕਿੰਨਾ ਟਾਈਮ ਇਹਨੂੰ ਲੌਂਗ ਨੂੰ ਪਾਣੀ ਦੇ ਵਿੱਚ ਰੱਖਣਾ ਹੈ, ਕਿਸ ਵੇਲੇ ਰੱਖਣਾ ਹੈ, ਕਿਸ ਵੇਲੇ ਪੀਣਾ ਹੈ, ਇਹ ਇਹ ਸਾਰਾ ਵੀ ਸਾਨੂੰ ਸਮਝਾਈ ਦਿਓ।
ਹਾਂਜੀ। ਇੱਕ ਬੜਾ ਸੌਖਾ ਤਰੀਕਾ ਫਰੂਕੀ ਜੀ ਇਹਦਾ। ਸੌਖਾ ਤਰੀਕਾ ਕੀ ਹੈ? ਤੁਸੀਂ ਰਾਤ ਨੂੰ ਜਦੋਂ ਸੌਣ ਜਾਣਾ ਤਾਂ ਤੁਸੀਂ ਇੱਕ ਗਲਾਸ ਪਾਣੀ ਦਾ ਲੈ ਲੈਣਾ, ਉਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ।
ਜੀ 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 ਜੀ,
ਇਹਦੇ ਵਿੱਚ ਆਪਾਂ ਪਾਣੀ ਪਾ ਕੇ ਤੇ ਤੁਸੀਂ ਦੇਖ ਰਹੇ ਹੋ ਵੀ ਇਹਦੇ ਵਿੱਚ ਆਪਾਂ ਦੋ ਲੌਂਗ ਜਾ ਰਹੇ ਨੇ ਨਾਲ।
ਠੀਕ ਹੈ।
ਇਹ ਜਿਹੜੇ ਦੋ ਲੌਂਗ ਰਾਤ ਨੂੰ ਭਿਉਂ ਦਿਓ, ਇਹਨੂੰ ਉੱਪਰੋਂ ਢੱਕ ਦਿਓ ਔਰ ਬਰਤਨ ਕੰਚ ਦਾ ਹੋਵੇ ਤੁਹਾਡਾ, ਤੁਸੀਂ ਰਾਤ ਨੂੰ ਇਹਨੂੰ ਭਿਉਂ ਦੇਣਾ ਵਾ, ਸਵੇਰੇ ਉੱਠ ਕੇ ਸਿਰਫ ਇਹ ਪਾਣੀ ਪੀ ਲੈਣਾ।
ਠੀਕ ਹੈ।
ਮੈਂ ਕਹਿੰਦਾ ਜਿਨ੍ਹਾਂ ਲੋਕਾਂ ਨੂੰ ਡੈਂਟਲ ਦੰਦਾਂ ਪ੍ਰਤੀ ਕੋਈ ਕੀੜਾ ਲੱਗ ਗਿਆ, ਦਰਦ ਹੁੰਦਾ, ਸੈਂਸਿਟੀਵਿਟੀ ਦੀ ਦਿੱਕਤ ਆ, ਦੰਦ ਪੀਲੇ ਪੈ ਰਹੇ ਨੇ, ਤੁਸੀਂ ਸਿਰਫ ਆਹੀ ਦੋ ਲੌਂਗਾਂ ਜਿਹੜੀਆਂ ਰਾਤ ਭਿਉਂਤੀਆਂ ਸੀ ਸਵੇਰੇ ਕੱਢੋ, ਐਂ ਕਰਕੇ ਇਹਨੇ ਬਿਲਕੁਲ ਪਿਸ ਜਾਣਾ, ਕਿਉਂਕਿ ਸੌਫਟ ਹੋ ਜਾਣਗੀਆਂ ਰਾਤੋਂ ਰਾਤ ਭਿਉਂਤੇ ਇਹਦੇ ਵਿੱਚ ਬਿਲਕੁਲ ਸੌਫਟ ਹੋ ਜਾਣਗੀਆਂ।
ਚਿੰਗਮ ਦੀ ਤਰ੍ਹਾਂ ਹੋ ਜਾਣਾ,
ਇਹਦੇ ਉੱਤੇ ਤੁਸੀਂ ਇੱਕ ਚੁਟਕੀ ਸੇਂਧਾ ਨਮਕ, ਡਲੀ ਵਾਲਾ ਜਿਹੜਾ ਨਮਕ ਆਪਾਂ ਕਹਿੰਦੇ ਆ, ਉਹਨੂੰ ਪਾਓ, ਜਾਂ ਪਾਕਿਸਤਾਨੀ ਨੂਣ ਕਹਿੰਦੇ ਆ, ਉਹਨੂੰ ਤੁਸੀਂ ਬ੍ਰਸ਼ ਦੇ ਉੱਤੇ ਲਾ ਕੇ ਤੇ ਮੈਂ ਕਹਿੰਦਾ ਤੁਸੀਂ ਬ੍ਰਸ਼ ਕਰਨਾ ਤੇ ਫਿਰ ਤੁਸੀਂ ਪੰਜ ਮਿੰਟ ਬਾਅਦ ਕਮੈਂਟ ਕਰਨ ਆ ਜਾਣਾ ਵੀ ਵਾਕਈ ਸਾਨੂੰ ਚੀਜ਼ ਕਾਰੀਗਰ ਦੱਸੀ ਆ।
ਜੀ ਜੀ ਜੀ।
ਬਿਲਕੁਲ।
ਅੱਛਾ, ਤੁਸੀਂ ਇਹ ਵੀ ਦੱਸ ਰਹੇ ਸੀ ਮੈਨੂੰ ਆਫ the record ਕਿ ਜਿਹੜੇ ਇਹ ਲੌਂਗ ਹੈਗੇ ਨੇ, ਐਂਟੀ ਏਜਿੰਗ ਐਲੀਮੈਂਟ ਵੀ ਇਹਦੇ ਚ ਹੁੰਦੇ ਨੇ, ਵੀ ਮਤਲਬ ਤੁਹਾਡੀ ਜਿਹੜਾ ਇਹ ਬੰਦਾ ਪਾਣੀ ਪੀਣ ਲੱਗ ਗਿਆ ਉਹਦੀ ਉਮਰ ਰੁਕ ਜੇਗੀ। ਜੇ ਉਹ ਚਾਲੀ ਸਾਲ ਦਾ ਤਾਂ ਉਹ ਚਾਲੀ ਸਾਲ ਦਾ ਪੈਂਤੀ ਸਾਲ ਦਾ ਲੱਗਣ ਲੱਗ ਜੂਗਾ, ਅਗਰ ਉਹ ਪੈਂਤੀ ਸਾਲ ਦਾ ਤਾਂ ਤੀਹ ਸਾਲ ਦਾ ਲੱਗਣ ਲੱਗ ਜੂਗਾ। ਉਹ ਕਿਵੇਂ ਜੀ, ਉਹ ਕੀ ਚੀਜ਼ ਹੈਗੀ ਇਹਦੇ 'ਚ?
ਫਰੂਕੀ ਜੀ, ਬੰਦਾ ਬਜ਼ੁਰਗ ਉਦੋਂ ਲੱਗਣ ਲੱਗਦਾ ਜਦੋਂ ਉਹਦਾ ਪੇਟ ਖਰਾਬ ਰਹਿਣਾ ਸ਼ੁਰੂ ਹੁੰਦਾ। ਲੌਂਗ ਵਾਲੇ ਪਾਣੀ ਦੇ ਨਾਲ ਸਾਡਾ ਮਸਲਾ ਸੀ ਜਿਹੜਾ ਹੱਲ ਕਰ ਰਹੇ ਹੋ, ਇਹ ਕਰ ਰਹੇ, ਇੱਕ ਤਾਂ ਤੁਹਾਡੀ ਆਂਤੜੀਆਂ ਦੇ ਵਿੱਚ ਕੋਈ ਅਲਸਰ ਨਾ ਬਣਨ, ਤੁਹਾਡਾ ਜਿਹੜਾ ਤੇਜ਼ਾਬ ਦੀ ਦਿੱਕਤ ਆ ਉਹਦੇ ਕਰਕੇ ਤੁਹਾਡਾ ਜਿੰਨਾ ਮਰਜ਼ੀ ਚੰਗਾ ਖਾਣਾ ਖਾ ਲਓ ਉਹ ਤੁਹਾਨੂੰ ਨਾ ਤਾਂ ਲੱਗਣਾ, ਸਗੋਂ ਸਰੀਰ ਦੇ ਵਿੱਚ ਮੈਂ ਕਹਿੰਦਾ ਸੱਤਰ ਪਰਸੈਂਟ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ, ਸਟੂਡੈਂਟਸ ਦੇਖੀਏ ਜਾਂ ਆਪਣੇ ਨੌਜਵਾਨ ਦੇਖੀਏ ਜਾਂ ਕਾਰਪੋਰੇਟ ਵਰਲਡ ਨੂੰ ਵੀ ਦੇਖੀਏ ਤਾਂ ਉਹਨਾਂ ਦੀ ਸਿਚੁਏਸ਼ਨ ਕੀ ਆ, ਉਹ ਸੱਤਰ ਪਰਸੈਂਟ ਖਾਣਾ ਬਾਹਰੋਂ ਕੰਜ਼ਿਊਮ ਕਰ ਰਹੇ ਨੇ, ਘਰੇ ਤੀਹ ਪਰਸੈਂਟ ਖਾਣਾ ਬਣ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ,
ਅੱਜ ਕੱਲ੍ਹ ਹਰੇਕ ਬੰਦੇ ਦਾ ਇਹ ਲਾਈਫ ਸਟਾਈਲ ਅਸੀਂ ਬਹੁਤ ਨੇੜਿਓਂ ਦੇਖਦੇ ਹਾਂ।
ਠੀਕ ਹੈ,
ਤਾਂ ਉਹਨਾਂ ਲੋਕਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ, ਜਾਂ ਤਾਂ ਪੰਤਾਲੀ ਦਿਨ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਡੇਲੀ ਪੀਓ, ਜਾਂ ਫਿਰ
ਠੀਕ ਹੈ। ਮਹਾਰਾਜਾ ਸ਼ਾਹੀ ਸ਼ਰਬਤ ਕੀ ਕਰੂਗਾ ਜੀ? ਚਲੋ ਆਪਾਂ ਇਹ ਵੀ ਇੱਕ ਸਵਾਲ ਲੈ ਲਈਏ, ਤੁਸੀਂ ਹਮੇਸ਼ਾ ਤਾਰੀਫ ਕਰਦੇ ਹੋ ਇਹਦੀ।
ਹਾਂਜੀ ਫਰੂਕੀ ਜੀ, ਮਹਾਰਾਜਾ ਸ਼ਾਹੀ ਸ਼ਰਬਤ ਕੀ ਕਰੂਗਾ ਦੀ ਬਜਾਏ ਆਪਾਂ ਇਹ ਜੀ ਗੱਲ ਰੱਖੀਏ ਵੀ ਕੀ ਨਹੀਂ ਕਰੂਗਾ, ਤਾਂ ਉਹ ਜਵਾਬ ਦੇਣਾ ਛੇਤੀ ਸੌਖਾ ਹੋ ਜਾਊਗਾ।
ਅੱਛਾ ਜੀ ਜੀ ਜੀ,
ਉਹ ਸਿਰਫ ਕੀ ਨਹੀਂ ਕਰੂਗਾ ਵੀ ਜਿਹੜਾ ਤੁਹਾਡਾ ਤੇਜ਼ਾਬ ਬਣਦਾ ਹੋਊਗਾ ਉਹਨੂੰ ਬਣਨ ਤੋਂ ਰੋਕ ਦੂਗਾ।
ਹਾਂਜੀ, ਠੀਕ ਹੈ।
ਬਸ ਤੁਹਾਡਾ ਤੇਜ਼ਾਬ ਕੰਟਰੋਲ ਹੋ ਗਿਆ, ਲਿਵਰ ਠੀਕ ਹੋ ਗਿਆ, ਤੁਹਾਡਾ ਆਂਤੜੀਆਂ ਠੀਕ ਹੋ ਗਈਆਂ, ਖਾਧਾ ਪੀਤਾ ਸਰੀਰ ਨੂੰ ਲੱਗਣ ਲੱਗ ਗਿਆ। ਫਰੂਕੀ ਜੀ, ਆਪਾਂ ਭਾਲਦੇ ਕੀ ਆ? ਅੱਸੀ ਪਰਸੈਂਟ ਜਾਂ ਅੱਠ ਸੌ ਤੋਂ ਵੱਧ ਰੋਗ ਤੁਹਾਡੇ ਢਿੱਡ 'ਚ ਵੱਸਦੇ ਜੀ। ਤੁਹਾਡੇ ਦਿਮਾਗ ਜੇ ਨਹੀਂ ਕੰਮ ਕਰਦਾ, ਡਿਪਰੈਸ਼ਨ ਦੇ ਪੇਸ਼ੈਂਟ ਲਾ ਲਓ, ਚਮੜੀ ਦੇ ਰੋਗ ਵਾਲੇ ਪੇਸ਼ੈਂਟ ਲਾ ਲਓ, ਵਾਲਾਂ ਤੋਂ ਗੰਜੇ ਲਾ ਲਓ, ਦਾੜੀ ਜਿਨ੍ਹਾਂ ਦੇ ਨਹੀਂ ਪ੍ਰੋਪਰ ਆ ਰਹੀ, ਹਾਰਮੋਨ ਇੰਬੈਲੈਂਸ ਹੋ ਰਿਹਾ ਵਾ, ਸਿਮਨ ਦੀ ਕੁਆਲਿਟੀ ਡਾਊਨ ਜਾ ਰਹੀ ਆ, ਜੋੜਾਂ 'ਚ ਦਰਦ ਆ ਰਿਹਾ ਵਾ, ਗੋਡੇ ਗਿੱਟੇ ਲੱਤਾਂ ਬਾਹਾਂ, ਬਾਈ ਬਾਈ ਤੇਤੀ ਸਾਲ ਦੀ ਉਮਰ ਆ ਪਰ ਗੋਡੇ ਗਿੱਟੇ ਆ, ਸਰੀਰ ਇੰਨਾ ਕੁ ਬੇਹਾ ਪਿਆ ਹੋਇਆ ਜਿਵੇਂ ਗਿੱਲਾ ਗੋਬਰ ਇੱਕ ਜਗ੍ਹਾ ਰੱਖਤਾ, ਝੂਠਾ ਪੈ ਗਿਆ ਇੱਕ। ਸਾਡੇ ਕੋਲ ਬੜੇ ਸਪਸ਼ਟ ਦੇਸੀ ਭਾਸ਼ਾ 'ਚ ਪੇਸ਼ੈਂਟ ਆਉਂਦੇ, ਉਹ ਕਹਿੰਦੇ ਜੀ ਗਿੱਲਾ ਗੋਬਰ ਜਿਵੇਂ ਕਿਸੇ ਨੇ ਇੱਕ ਪਾਸੇ ਰੱਖਤਾ ਉਵੇਂ ਬੈਠੇ ਹਾਂ ਅਸੀਂ ਤਾਂ। ਹਾਲਾਂਕਿ ਹੁਣ ਉਹ ਸਥਿਤੀ ਬੰਦੇ ਦੇ ਉੱਤੇ ਜਿਹਦੇ ਉੱਤੇ ਸਥਿਤੀ ਹੈਗੀ ਉਹ ਬੜਾ ਹੀ ਦੇਖ ਕੇ ਆਪ ਆਪ ਨੂੰ ਲੱਗਦਾ ਵੀ ਯਾਰ ਇਹ ਕਿੱਥੇ ਫਸ ਗਿਆ ਬੰਦਾ, ਕਿਉਂਕਿ ਜਿਹਦੇ ਉੱਤੇ ਸਥਿਤੀ ਚੱਲ ਰਹੀ ਆ ਉਹ ਫਰੂਕੀ ਜੀ ਇੱਕ ਸਿਰਫ ਸਿਰ ਦੁਖਦਾ ਹੋਵੇ ਨਾ ਬੰਦੇ ਦਾ ਤੇ ਬੰਦੇ ਨੂੰ ਐ ਬੇਚੈਨੀ ਹੁੰਦੀ ਹੈ ਮੈਂ ਹੁਣ ਕੀ ਖਾਵਾਂ। ਤੇ ਮੈਂ ਕਹਿੰਦਾ ਜੇ ਸਿਰ ਦੁਖਦਾ ਤੁਸੀਂ ਲੌਂਗ ਵਾਲਾ ਪਾਣੀ ਪੀਓਗਾ, ਤੁਸੀਂ ਇੱਕ ਰੋਗ ਦਾ ਨਾਮ ਲਓ ਜਿਹਦੇ ਵਿੱਚ ਲੌਂਗ ਵਾਲਾ ਪਾਣੀ ਕੰਮ ਨਾ ਕਰੇ, ਤੁਸੀਂ ਰੋਗ ਦਾ ਨਾਮ ਲਓ ਜਿਹਦੇ 'ਚ ਮਹਾਰਾਜਾ ਸ਼ਾਹੀ ਸ਼ਰਬਤ ਕੰਮ ਨਾ ਕਰੇ, ਤੇ ਆਪਾਂ ਜਵਾਬ ਦੇਣ ਨੂੰ ਰੈਡੀ ਬੈਠੇ।
ਜੀ ਜੀ ਠੀਕ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਲੌਂਗਾ ਵਾਲਾ ਪਾਣੀ ਹੈ ਉਹ ਸਾਡੇ ਸਰੀਰ ਦਾ ਧਿਆਨ ਰੱਖ ਸਕਦਾ ਹੈ, ਅੰਮ੍ਰਿਤ ਸਮਾਨ ਹੈ, ਤੁਹਾਡੀ ਉਮਰ ਵੱਧਦੀ ਉਮਰ ਜਿਹੜੀ ਜ਼ਿਆਦਾ ਦਿਖ ਰਹੀ ਹੈ ਉਹਨੂੰ ਕੰਟਰੋਲ ਕਰ ਸਕਦਾ, ਤੁਹਾਡਾ ਲੀਵਰ ਦੀ ਸਫਾਈ ਕਰ ਸਕਦਾ। ਔਰ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੇਕਰ ਅਸੀਂ ਲੌਂਗ ਨੂੰ ਜਿਹੜੇ ਰਾਤ ਨੂੰ ਭਿਓ ਹੋਏ ਨੇ ਇਹਦੇ ਤੇ ਸੇਂਧਾ ਨਮਕ ਪਾ ਕੇ ਇਹਨੂੰ ਅਸੀਂ ਅਗਰ ਬ੍ਰਸ਼ ਦੀ ਤਰ੍ਹਾਂ ਇਸਤੇਮਾਲ ਕਰਦੇ ਹਾਂ, ਪੇਸਟ ਦੀ ਤਰ੍ਹਾਂ ਇਸਤੇਮਾਲ ਕਰਦੇ ਹਾਂ, ਦੰਤ ਮੰਜਨ ਦੀ ਤਰ੍ਹਾਂ ਇਸਤੇਮਾਲ ਕਰਦੇ ਸਕਦੇ ਹਾਂ, ਤਾਂ ਉਹਨਾਂ ਦੇ ਮੂੰਹ ਦੀ ਜਿਹੜੀ ਫਰੈਗਨੈਂਸ ਹੈਗੀ ਹੈ ਉਹ ਦੁੱਗਣੀ ਤਿੱਗਣੀ ਹੋ ਜਾਏਗੀ ਔਰ ਜਿਹੜੀ ਬਦਬੂ ਹੈਗੀ ਹੈ ਪਹਿਲੇ ਦਿਨ ਤੋਂ ਹੀ ਮਰਨੀ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ। ਹੋਰ ਵੀ ਜਿਹੜੀਆਂ ਮੂੰਹ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਵੀ ਖਤਮ ਹੋ ਸਕਦੀਆਂ ਨੇ। ਅੱਛਾ ਯੋਧਾ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਆਪਣੇ ਕਿਸੇ ਵੀ ਸਾਡੇ ਵੀਰ ਨੇ, ਸਾਡੇ ਜਿਹੜੇ ਦਰਸ਼ਕ ਹੈਗੇ ਨੇ ਉਹਨਾਂ ਦੇ ਵਿੱਚੋਂ, ਤਾਂ ਤੁਹਾਨੂੰ ਮਿਲਣ ਦਾ ਕੀ ਢੰਗ ਹੈ?
ਵੇਖੋ, ਇਸ ਵਕਤ ਮੈਂ ਸਭ ਤੋਂ ਸੌਖਾ ਤਰੀਕਾ ਕਹੂੰਗਾ, ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਦੇ ਉੱਤੇ ਤੁਸੀਂ ਕਾਲ ਕਰਕੇ, ਤੁਸੀਂ ਇੰਨੀ ਦੂਰ ਚੱਲ ਕੇ ਆਉਂਗੇ, ਪਹਿਲਾਂ ਆਪਦੀ ਪ੍ਰੋਬਲਮ ਸਿਰਫ ਸਾਡੇ ਨਾਲ ਡਿਸਕਸ ਕਰੋ। ਸਾਨੂੰ ਲੱਗੂ ਵੀ ਤੁਹਾਨੂੰ ਦਵਾਈ ਦੀ ਲੋੜ ਹੈ ਤਾਂ ਦਵਾਈ ਦੇਵਾਂਗੇ, ਸਾਨੂੰ ਲੱਗੂ ਵੀ ਤੁਹਾਨੂੰ ਲੋੜ ਹੈਗੀ ਸਿਰਫ ਸਲਾਹ ਦੀ, ਤੁਹਾਨੂੰ ਕਾਉਂਸਲਿੰਗ ਦੀ ਲੋੜ ਹੈ ਤਾਂ ਅਸੀਂ ਉਸ ਤਰ੍ਹਾਂ ਦੇ ਤੁਹਾਨੂੰ ਘਰੇਲੂ ਨੁਕਤੇ ਜਾਂ ਕੁਛ ਇਸ ਤਰ੍ਹਾਂ ਦੀਆਂ ਸਲਾਹਾਂ, ਜਿਵੇਂ ਆਹ ਲੌਂਗ ਵਾਲਾ ਪਾਣੀ ਹੈ, ਇਸ ਤਰ੍ਹਾਂ ਦੇ ਸਾਡੇ ਕੋਲ ਕਈ ਨੁਕਤੇ ਨੇ ਤੇ ਇਸ ਤਰ੍ਹਾਂ ਦੇ ਤੁਹਾਨੂੰ ਅਸੀਂ ਨੁਕਤੇ ਦੱਸਾਂਗੇ।
ਜੀ ਜੀ
ਔਰ ਜਦੋਂ ਤੁਸੀਂ ਸਾਨੂੰ ਮਿਲਣ ਦਾ ਜੇ ਚਾਹੁੰਦੇ ਹੋ ਵੀ ਤੁਸੀਂ ਮਿਲ ਕੇ ਹੀ ਗੱਲ ਕਰਨੀ ਚਾਹੁੰਦੇ ਹੋ, ਬਹੁਤ ਸਾਰੇ ਡੀ ਐਡਿਕਸ਼ਨ ਵਾਲੇ ਪੇਸ਼ੈਂਟ ਹੁੰਦੇ ਆ, ਗ੍ਰਸਤੀ ਜੀਵਨ ਸੰਬੰਧਿਤ ਪੇਸ਼ੈਂਟ ਹੁੰਦੇ ਆ, ਤਾਂ ਉਹ ਕਹਿੰਦੇ ਅਸੀਂ ਮਿਲ ਕੇ ਹੀ ਤੁਹਾਡੇ ਨਾਲ ਗੱਲ ਕਰਨੀ ਹੈ। ਤਾਂ ਫਰੂਕੀ ਜੀ, ਇਸ ਵਕਤ ਅਸੀਂ ਹਰ ਰੋਜ਼ ਰਾਤ ਨੂੰ, ਸ਼ਾਮ ਨੂੰ, ਇਸ ਵਕਤ ਅਸੀਂ ਹਰ ਰੋਜ਼ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਲੁਧਿਆਣੇ ਗਿੱਲ ਵਾਲੀ ਨਹਿਰ ਦੇ ਉੱਤੇ ਡਾਕਟਰ ਜੇ ਡੀ ayurveda, ਤੁਸੀਂ ਗੂਗਲ ਤੇ ਸਰਚ ਕਰੋਗੇ ਤੁਹਾਨੂੰ ਵੈਸੇ ਹੀ ਪਤਾ ਲੱਗ ਜਾਊਗਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਅੱਛਾ, ਹੁਣ ਇਹ ਸਾਨੂੰ ਇਹ ਵੀ ਦੱਸ ਦਿਓ ਵੀ ਇਹਨੂੰ ਮਤਲਬ ਇਨਟੇਕ, ਬਹੁਤ ਸਾਰੇ ਸਾਡੇ ਭਰਾ ਹੈਗੇ ਨੇ ਮੂੰਹ ਨੂੰ ਲਾਏ ਤੇ ਗੱਟ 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 ਕਰਕੇ ਪੀ ਗਏ, ਪੀਣ ਦਾ ਤਰੀਕਾ?
ਹਾਂਜੀ, ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹ ਦੰਦਾਂ ਵਾਸਤੇ ਸਭ ਤੋਂ ਕਾਰੀਗਰ ਆ। ਤਾਂ ਤੁਸੀਂ ਪੀਣਾ ਕਿਵੇਂ ਆ? ਤੁਸੀਂ
ਜੀ
ਇਸ ਲੋਟੇ ਨੂੰ ਪੀਣਾ ਆ, ਔਰ ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਹਜੇ ਸਿਰਫ ਦਸ ਮਿੰਟ ਹੋਏ ਨੇ ਤੇ ਲੌਂਗ ਦਾ ਸਵਾਦ ਪਾਣੀ 'ਚ ਹੈ।
ਠੀਕ ਹੈ, ਕਿਆ ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਕਿ ਲੌਂਗਾਂ ਵਾਲਾ ਪਾਣੀ ਜੇਕਰ ਤੁਸੀਂ ਉਹਨਾਂ ਨਾਲ ਸ਼ੇਅਰ ਕਰਦੇ ਹੋ ਤਾਂ ਉਹਨਾਂ ਦੀਆਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।